ਗੁਜ਼ਰ ਗਏ ਜਿਹੜੇ ਭਲੇ ਜ਼ਮਾਨੇ, ਮੁੜ ਕੇ ਰੱਬਾ ਆਵਣ, ਗਲੀਆਂ ਵਿੱਚ Vanjaran ਕੁੜੀਆਂ ਫਿਰ ਤੋਂ ਹੋਕਾ ਲਾਵਣ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਰਚਨਾ। ਅੱਜ ਦੀ ਇਹ ਰਚਨਾ Raj Davinder Bias ਜੀ ਦੀ ਲਿਖੀ ਹੋਈ ਹੈ। ਸੋ ਦੋਸਤੋ, ਅੱਜ ਤੋਂ 25-30 ਸਾਲ ਪਹਿਲਾਂ ਇੱਕ ਐਸੇ ਕਬੀਲੇ ਦੇ ਲੋਕ ਹੋਇਆ ਕਰਦੇ ਸੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਆਣ ਕੇ ਵੱਸਦੇ ਸੀ। ਪੱਕੇ ਤੌਰ ਤੇ ਭਾਵੇਂ ਉਹਨਾਂ ਦੇ ਆਪਣੇ ਕੋਈ ਘਰ ਨਹੀਂ ਸੀ ਹੁੰਦੇ, ਪਰ ਸਾਡੇ ਘਰਾਂ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਉਹ ਤਿਆਰ ਕਰਦੇ ਸੀ, ਉਹਨਾਂ ਚੀਜ਼ਾਂ ਦੀ ਮੁਰੰਮਤ ਵੀ ਕਰਿਆ ਕਰਦੇ ਸੀ ਤੇ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਗੱਡੀਆਂ ਵਾਲੇ ਜਾਂ ਵਣਜਾਰੇ ਕਹਿ ਕੇ ਬੁਲਾਉਂਦੇ ਸੀ। ਤੇ ਕੁਝ ਦਿਨ ਸਾਡੇ ਪਿੰਡਾਂ ਦੇ ਵਿੱਚ ਰਹਿ ਕੇ ਆਪਣੇ ਦਸਾਂ ਨੋਹਾਂ ਦੀ ਕਿਰਤ ਕਰਕੇ ਦੁਬਾਰਾ ਕਿਸੇ ਹੋਰ ਪਿੰਡ ਵਿੱਚ ਚਲੇ ਜਾਂਦੇ ਸੀ। ਇੰਜ ਕਹਿ ਲਈਏ ਕਿ ਓਨਾ ਸਮਾਂ ਉਹ ਸਾਡੇ ਪਿੰਡ ਦਾ ਹੀ ਇੱਕ ਹਿੱਸਾ ਬਣ ਜਾਂਦੇ ਸੀ। ਤੇ ਉਹਨਾਂ ਸਮਿਆਂ ਦੇ ਵਿੱਚ ਇਹ Vanjaran ਕੁੜੀਆਂ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਹੋਕਾ ਲਾ ਕੇ ਰੌਣਕਾਂ ਲਾਈ ਰੱਖਦੀਆਂ ਸੀ। ਭਾਵੇਂ ਕਿ ਮਸ਼ੀਨੀਕਰਨ ਹੋਣ ਦੇ ਨਾਲ ਨਾਲ ਉਹਨਾਂ ਦਾ ਕੰਮ ਕਾਫੀ ਰੁਕ ਗਿਆ ਹੈ, ਪਰ ਫਿਰ ਵੀ ਕੁਝ ਸਮਾਂ ਸਾਡੇ ਪਿੰਡਾਂ ਵਿੱਚ ਰਹਿ ਕੇ ਉਹ ਸਾਡੇ ਦਿਲਾਂ ਦੇ ਵਿੱਚ ਘਰ ਕਰ ਗਏ ਨੇ। ਸੋ ਜਿਨ੍ਹਾਂ ਨੇ ਇਹ ਸਮਾਂ ਵੇਖਿਆ ਹੈ, ਉਹਨਾਂ ਦੇ ਦਿਲ 'ਚ ਅੱਜ ਵੀ ਇਹ ਗੱਲ ਹੈਗੀ ਹੈ ਕਿ ਉਹੀ Vanjaran ਕੁੜੀਆਂ ਫਿਰ ਤੋਂ ਸਾਡੇ ਪਿੰਡਾਂ ਦੇ ਵਿੱਚ ਹੋਕੇ ਲਾਉਣ। ਆਓ ਦੇਖਦੇ ਹਾਂ ਆਪਾਂ Raj Davinder Bias ਜੀ ਇਸ ਰਚਨਾ ਬਾਰੇ ਕੀ ਲਿਖਦੇ ਨੇ। ਕਹਿੰਦੇ, ਗੁਜ਼ਰ ਗਏ ਜਿਹੜੇ ਭਲੇ ਜ਼ਮਾਨੇ, ਮੁੜ ਕੇ ਰੱਬਾ ਆਵਣ, ਗਲੀਆਂ ਵਿੱਚ Vanjaran ਕੁੜੀਆਂ ਫਿਰ ਤੋਂ ਹੋਕਾ ਲਾਵਣ। ਹੁਣ ਕੌਣ ਬਣਾਵੇ ਤੱਕਲੇ ਖੁਰਚਣੇ, ਮਸ਼ੀਨੀ ਹੋਏ ਕੰਮ ਸਾਰੇ, ਕਿੱਧਰ ਗਏ ਉਹ ਗੱਡੀਆਂ ਵਾਲੇ, ਦਿਸਦੇ ਨਾ ਵਣਜਾਰੇ। ਭਾਂਤ ਭਾਂਤ ਦੀਆਂ ਤਿਆਰ ਆਈਟਮਾਂ ਕਰਕੇ ਫਿਰ ਵਿਖਾਵਣ, ਗਲੀਆਂ ਵਿੱਚ Vanjaran ਕੁੜੀਆਂ ਫਿਰ ਤੋਂ ਹੋਕਾ ਲਾਵਣ। ਕਹਿੰਦੇ, ਦਗ ਦਗ ਕਰਦੇ ਚਿਹਰੇ ਵਾਲੀਆਂ, ਦਗ ਦਗ ਕਰਦੇ ਚਿਹਰੇ ਵਾਲੀਆਂ, ਭਰ ਜੋਬਨ ਮੁਟਿਆਰਾਂ, ਪਤਾ ਨਹੀਂ ਕਿੱਧਰ ਅਲੋਪ ਹੋ ਗਈਆਂ ਹੁਸਨ ਦੀਆਂ ਸਰਕਾਰਾਂ। ਲਾਹੁਣਾ ਪਾਉਣਾ ਸ਼ੌਕ ਉਹਨਾਂ ਦਾ, ਮਿਹਨਤ ਕਰਕੇ ਖਾਵਣ, ਗਲੀ ਗਲੀ Vanjaran ਕੁੜੀਆਂ ਫਿਰ ਤੋਂ ਹੋਕਾ ਲਾਵਣ। ਲੈ ਗਿਆ ਪੌੜ ਪਰਾਂਤ ਦਾ ਬੇਬੇ ਕਹਿਣਾ, ਭੱਜ ਕੇ ਮੁੰਡਿਆ ਜਾ ਵੇ, ਗਲੀਆਂ ਵਿੱਚ Vanjaran ਫਿਰਦੀ, ਸੱਦ ਕੇ ਘਰੇ ਲਿਆ ਵੇ। ਇੱਕ ਤਾਂ ਲਾ ਜਾਣ ਥੱਲਾ ਬੱਠਲ ਨੂੰ, ਤੱਕਲੇ ਵੀ ਦੇ ਜਾਵਣ, ਗਲੀਆਂ ਵਿੱਚ Vanjaran ਕੁੜੀਆਂ ਫਿਰ ਤੋਂ ਹੋਕਾ ਲਾਵਣ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ, ਦਿਨ ਭਰ ਘੁੰਮ ਕੇ ਵਣਜ ਕਰਿੰਦੀਆਂ ਘਰ ਪਿੰਡਾਂ ਦੇ ਸਗਲੇ, ਦਿਨ ਭਰ ਘੁੰਮ ਕੇ ਵਣਜ ਕਰਿੰਦੀਆਂ ਘਰ ਪਿੰਡਾਂ ਦੇ ਸਗਲੇ, ਸੁਭਾਅ ਮਜ਼ਾਕੜੇ ਸਾਂਭੀਆਂ ਇੱਜ਼ਤਾਂ, ਨਾ ਰੋਲਣ ਟਕਿਆਂ ਬਦਲੇ। ਖੈਰ ਦਵਿੰਦਰਾ ਮੰਗਣ ਸਭ ਦੀ, ਖੈਰ ਦਵਿੰਦਰਾ ਮੰਗਣ ਸਭ ਦੀ, ਸਭ ਦੇ ਮਨ ਨੂੰ ਭਾਵਣ, ਗਲੀ ਗਲੀ Vanjaran ਕੁੜੀਆਂ ਫਿਰ ਤੋਂ ਹੋਕਾ ਲਾਵਣ, ਗਲੀਆਂ ਵਿੱਚ Vanjaran ਕੁੜੀਆਂ ਫਿਰ ਤੋਂ ਹੋਕਾ ਲਾਵਣ। ਸੋ ਇਹ ਸੀ ਜੀ ਉਹਨਾਂ ਗੱਡੀਆਂ ਵਾਲੇ ਜਾਂ ਵਣਜਾਰੇ ਲੋਕਾਂ ਦੀ ਗੱਲਬਾਤ ਜੋ ਅਸੀਂ ਸਾਰਿਆਂ ਨੇ ਸੁਣੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਊਗੀ। ਸੋ ਅੱਜ ਵੀ ਅਸੀਂ ਇਹੋ ਜਿਹੇ ਕਿਰਤੀ ਲੋਕਾਂ ਦੇ ਕਬੀਲੇ ਦੀ ਹਮੇਸ਼ਾ ਖੈਰ ਮੰਗਦੇ ਹਾਂ। ਸੋ ਸਾਡੀਆਂ ਇਹਨਾਂ ਵੀਡੀਓਜ਼ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਤੁਸੀਂ ਸਾਡੇ ਸੁਰ ਸਿਮਰਨ ਰਿਕਾਰਡਿੰਗ ਸਟੂਡੀਓ ਮਾਨਸਾ, ਉਸ ਤੇ ਦਿੱਤੇ ਹੋਏ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।